ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਹੋਰ ਆਪਾਂ ਤੁਹਾਨੂੰ ਨੀਲੀ ਰਾਵੀ ਦੀ ਜਿਹੜੀ ਮੱਝ ਦਿਖਾਉਣ ਜਾ ਰਹੇ ਹਾਂ। ਚੰਗੀ ਮੱਝ ਆ ਦੋਸਤੋ, ਕੱਦ ਕਾਠੀ ਬਹੁਤ ਜ਼ਿਆਦਾ ਸੋਹਣਾ ਹੈਗਾ। ਜਿਹੜੇ ਵੀਰ ਸ਼ੌਕੀਨ ਨੇ, ਲੱਭ ਰਹੇ ਨੀਲੀ ਰਾਵੀ ਦੀ ਮੱਝ ਖਰੀਦਣ ਬਾਰੇ ਸੋਚ ਵੀ ਰਹੇ ਨੇ, ਤੇ ਤੁਸੀਂ ਜ਼ਰੂਰ ਇਹ ਜਿਹੜੀ ਮੱਝ ਖਰੀਦ ਸਕਦੇ ਹੋ। ਟੇਢਾ ਕਾਟਾ ਦੋਸਤੋ, ਪ੍ਰੋਪਰ ਖੂਬੀਆਂ ਪੂਰੀਆਂ ਨੇ ਇਸ ਦੇ ਵਿੱਚ। ਤੇ ਬਾਕੀ ਵਧੇਰੇ ਜਾਣਕਾਰੀ ਆਪਾਂ ਵੀਰ ਹਰਵੇਲ ਦੇ ਕੋਲੋਂ ਲਵਾਂਗੇ। ਓਨਰ ਵੀਰ ਹਰਵੇਲ ਸਿੰਘ ਜੀ ਆ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਜੀ। ਬਿਲਕੁਲ ਹਰੀਕੇ ਪੱਤਣ ਤੋਂ ਜਦੋਂ ਦੋਸਤੋ ਤੁਸੀਂ ਪੱਟੀ ਮੋੜ ਆਓਗੇ ਤੇ ਰਸਤੇ ਵਿੱਚ ਪਿੰਡ ਜੋੜ ਸਿੰਘ ਵਾਲਾ ਆਉਂਦਾ, ਨਾਲ ਦੋਸਤੋ ਦੁਬਲੀ ਪਿੰਡ ਲੱਗਦਾ, ਵੱਡੇ ਸਭਰਾ, ਚੀਮਾ ਬਰਵਾਲਾ ਨਾਲ ਨਾਲ ਲੱਗਦੇ ਪਿੰਡ ਆ। ਤੇ ਬਾਕੀ ਜਿਹੜੇ ਵੀਰ ਆਪਣੇ ਨਵੇਂ ਸਬਸਕ੍ਰਾਈਬਰ ਨੇ, ਉਹਨਾਂ ਨੂੰ ਨਹੀਂ ਪਤਾ ਗਾ, ਇਸ ਕਰਕੇ ਜਿਹੜਾ ਪ੍ਰੋਪਰ ਦੋਸਤੋ ਐਡਰੈਸ ਤੁਸੀਂ ਘਰੇ ਵਿਜ਼ਿਟ ਕਰ ਸਕਦੇ ਹੋ। ਤੇ ਚੱਲਦੇ ਹਾਂ, ਜਾਣਕਾਰੀ ਵੀਰ ਹਰਵੇਲ ਦੇ ਪਾਸੋਂ ਲੈਂਦੇ ਹਾਂ ਪੂਰੀ ਪ੍ਰੋਪਰ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਬਈ?
ਹਾਂਜੀ ਠੀਕ ਹੈ ਵੀਰੇ। ਤੇ ਹਰਵੇਲ ਵੀਰੇ, ਇਹ ਨੀਲੀ ਰਾਵੀ ਦੀ ਆਪਣੇ ਕੋਲ ਮੱਝ ਆ ਗਈ ਹੈ ਜੀ?
ਬਿਲਕੁਲ ਸੰਧੂ ਸਾਹਿਬ ਜੀ। ਨੀਲੀ ਰਾਵੀ ਦੀ ਚਾਨਣਾ ਸੰਧੂ ਸਾਹਿਬ ਜੀ, ਇਹ ਤੀਜੀ ਵਾਰ ਯਾਨੀ ਕਿ ਸੂਗੀ ਹੁਣ।
ਤੇ ਦੋ ਮਾੜੀ ਜੀ ਪਾਈਏ ਚਾਨਣਾ ਅੱਜ ਇਹਦੇ ਬਾਰੇ। ਹਾਂਜੀ।
ਤੇ ਕਰੀਬ 16 ਪਲੱਸ ਇਹਦੇ ਥੱਲੇ ਪਿਛਲੀ ਵਾਰ ਦੁੱਧ ਸੀਗਾ ਤੇ ਹੁਣ ਅੱਗੇ ਨਾਗ ਦੇ ਸੀਮਨ ਤੋਂ ਗੱਭਣਿਆ ਤੇ ਕਰੀਬ 30 ਤੋਂ 35 ਦਿਨ ਇਹਦੇ ਸੂਣ ਦਾ ਸਮਾਂ ਜਿਹੜਾ ਬਾਕੀ ਆ।
ਨਾਗ ਤੋਂ, ਠੀਕ ਹੈ।
ਤੇ ਚੰਗੀ ਯਾਨੀ ਕਿ ਆਪਾਂ ਇਹਨੂੰ ਸ਼ੌਕੀਨ ਯਾਨੀ ਕਿ ਇੱਕ ਚੰਗੀ ਕੁਆਲਿਟੀ ਦੇ ਵਿੱਚ, ਯਾਨੀ ਕਿ ਇੱਕ ਜਿਹੜੀ ਮੱਝ ਆ ਆਉਂਦੀ ਆ, ਆਪਾਂ ਇਹਨੂੰ ਇੱਕ ਬਰੀਡ ਦੇ ਵਿੱਚ ਪੂਰਾ ਇਹਨੂੰ ਹੱਕ ਦੇ ਸਕਦੇ ਹਾਂ।
ਜੀ ਜੀ ਬਿਲਕੁਲ।
ਹਾਂਜੀ।
ਸੋ ਦੋਸਤੋ, ਸੂਆ ਤੀਜਾ ਕੇ ਵੀਰ ਜੀ ਸੂਣ ਜਾ ਰਹੀ ਹੈ?
ਹਾਂ, ਤੀਜਾ ਸੂਗੀ, ਚੰਗੀ ਹੈਵੀ ਬੋਡੀ ਤੇ ਫਰਦ ਦੀ ਬੰਦੀ ਸ਼ੌਕੀਨ,
ਠੀਕ ਆ। ਬਾਕੀ ਦੋਸਤੋ ਜਿਹੜੀ ਮੂੰਹ ਮੱਥਾ ਸਿੰਗ ਦੀ ਬਣਤਰ ਤੁਸੀਂ ਜ਼ਰੂਰ ਨੋਟ ਕਰੋ ਇੱਕ ਵਾਰੀ। ਮੈਂ ਤੁਹਾਨੂੰ ਹਰ ਪਾਸਿਓਂ ਜ਼ਰੂਰ ਵਿਖਾ ਦਿੰਦਾ ਕਿਉਂਕਿ ਕੁਆਲਿਟੀ ਹੈ ਬਹੁਤ ਵਧੀਆ।
ਬਹੁਤ ਸੋਹਣੀ ਸ਼ੌਕੀਨ, ਬਾਕੀ ਠੰਡੀ
ਮਣਕੀ ਅੱਖ ਆ ਤੇ ਟੇਢਾ ਕਾਟਾ ਦੋਸਤੋ, ਆਹ ਵੇਖੋ ਟੇਢਾ ਕਾਟਾ ਬਿਲਕੁਲ, ਆਹ ਵੇਖੋ ਬਿਲਕੁਲ ਮਣਕੀ ਅੱਖ ਆ।
ਠੰਡੀ।
ਤੇ ਪੈਰਾਂ ਦੇ ਨਿਸ਼ਾਨ ਜਿਹੜੇ ਪ੍ਰੋਪਰ ਅੱਗੇ ਜਵਾਬ ਜਿਹੜੇ ਤੁਹਾਨੂੰ ਮਿਲਣਗੇ, ਆਹ ਵੇਖੋ। ਤੇ ਮਗਰ ਜਿਹੜੇ ਪੈਰ ਦੋਸਤੋ ਉਹ ਵੀ ਵਾਈਟ ਆ, ਆਹ ਧੋਤੇ ਆ ਮਗਲਾ, ਆਹ ਵੇਖੋ।
ਬਾਕੀ ਸੰਧੂ ਸਾਹਿਬ ਜੀ ਚਵਾ ਇੱਕ ਨੰਬਰ, ਤਿੱਪਣ ਬਹੁਤ ਪਾਸ। ਬਾਕੀ
ਅੱਛਾ, ਤੇ ਦਿਨ ਵੀਰੇ 30-35 ਦਿਨ ਦੱਸਤਾ ਨਾ ਸੂਣ ਦੇ ਵਿੱਚ ਲੈ ਜਾਏਗੀ।
ਹਾਂਜੀ ਬਿਲਕੁਲ ਜੀ, ਬਿਲਕੁਲ।
ਤੇ ਮਾੜਾ ਜਿਹਾ ਇਹਨੂੰ ਤੋੜ ਕੇ ਵਿਖਾ ਦਈਏ ਭਰਾਵਾਂ ਨੂੰ। ਆਹ ਵੇਖੋ ਦੋਸਤੋ, ਬਿਲਕੁਲ ਦੋਸਤੋ ਆਓ ਆਪਣੀ ਜਿਹੜੀ ਤਸੱਲੀ ਆ ਮੌਕੇ ਤੇ ਘਰ ਪਹੁੰਚ ਕੇ ਵੀਰ ਦੇ ਟਿਕਾਣੇ ਤੇ ਵਿਜ਼ਿਟ ਕਰਕੇ ਘਰੇ ਜ਼ਰੂਰ ਕਰ ਸਕਦੇ ਹੋ। ਤੇ ਬਿਲਕੁਲ ਬਰੀਕ ਜਿਹੜੀ ਚਮੜੀ ਦੋਸਤੋ, ਬਰੀਕ ਸਕਿਨ ਹੈਗੀ ਆ। ਮੱਝ ਜਿਹੜੀ ਦੋਸਤੋ ਤਕਰੀਬਨ ਦੁੱਧ ਵਾਲੀ ਹੈਗੀ ਆ, ਤਕਰੀਬਨ ਵੀਰ ਨੇ ਕਿਹਾ ਵੀ 15 ਪਲੱਸ ਹੀ ਦੁੱਧ ਦੇਵੇਗੀ।
ਹਾਂ ਸੰਧੂ ਸਾਹਿਬ ਜੀ, 16 ਇਹਨੇ ਕੰਡੇ ਤੇ ਚਾੜਿਆ ਹੋਇਆ ਦੁੱਧ ਜੀ।
ਅੱਛਾ ਜੀ, ਅਗਲੇ ਘਰ ਤੇ ਮਤਲਬ ਜਿੱਥੋਂ ਵੀਰ ਆਪਾਂ ਲਈ ਸੀ ਉਹਨਾਂ ਦੱਸਿਆ ਨਾ।
ਬਿਲਕੁਲ ਜੀ, ਕੰਡੇ ਵਾਲਾ ਦੁੱਧ ਇਹਦਾ 16 ਦਾ ਸੀਗਾ ਤੇ ਬਾਕੀ ਤੀਜੀ ਵਾਰ ਆ, ਬਾਕੀ ਠੰਡੀ ਚੰਗੀ ਆ।
ਠੀਕ ਆ, ਠੀਕ ਠੀਕ ਹੈ ਜੀ
ਬਾਕੀ ਸੰਧੂ ਸਾਹਿਬ ਜੀ, ਇਹਦੇ ਸ਼ਾਇਦ ਮੈਂ ਇਹਦਾ ਜਿਹੜਾ ਪਿਛਲੀ ਵਾਰ ਇਹਦੀ ਕੱਟੀ ਸੀਗੀ, ਬਹੁਤ ਹੀ ਬਰੀਡ ਦੇ ਵਿੱਚ ਆਈ, ਚਲੋ ਨਾ ਕੱਟੀ ਨਹੀਂ ਦਿੱਤੀ ਆਪਾਂ ਨੂੰ ਨਾਲ, ਆਪਾਂ ਉਹਦੀ ਵੀ ਫੋਟੋ ਬੱਚੇ ਦੀ
ਜੀ ਠੀਕ ਆ, ਠੀਕ ਆ। ਅੱਛਾ ਹਰਵੇਲ ਵੀਰੇ, ਐਰਕੀ ਫਿਰ ਸ਼ੋਰ ਉਹਨਾਂ ਕੀਤਾ, ਤਕਰੀਬਨ ਆਪਾਂ ਨੂੰ ਸ਼ੋਰ ਹੀ ਹੈ ਵੀ ਨਾਗ ਦਾ ਹੀ।
ਹਾਂਜੀ, ਸ਼ੋਰ ਆਈ ਨਾਗ ਦੇ ਸੀਮਨ ਤੋਂ ਗੱਭਣ ਹੈ ਜੀ।
ਠੀਕ ਆ, ਠੀਕ ਆ।
ਹਾਂਜੀ, ਨੀਲੀ ਰਾਵੀ ਕੰਡਾ।
ਆਹ ਦੋਸਤੋ ਵੇਖੋ ਤੁਸੀਂ, ਨਾਗ ਦੇ ਸੀਮਨ ਤੋਂ ਗੱਭਣ ਆ।
ਸੋਹਣਾ ਝੋਟਾ ਜੀ।
ਬਹੁਤ ਜ਼ਿਆਦਾ ਸੋਹਣੀ ਦੋਸਤੋ। ਤਕਰੀਬਨ ਜਿਹੜੇ ਵੀਰ ਸੋਚ ਰਹੇ ਆ ਵੀ ਕੱਦ ਕਾਠੀ ਦਾ ਮੈਂ ਜੇਕਰ ਦੋਸਤੋ ਬਿਆਨ ਕਰਾਂ ਤੇ ਬਹੁਤ ਚੰਗਾ ਸੋਹਣਾ ਕੱਦ ਕਾਠੀ ਆ ਤੇ ਹੈਵੀ ਆ, ਵਜਨ ਬਹੁਤ ਜ਼ਿਆਦਾ ਵਧੀਆ ਹੈਗਾ। ਆ ਵੇਖੋ ਮੱਝ ਜਿਹੜੀ, ਕਿਸੇ ਪਾਸਿਓਂ ਦੋਸਤੋ ਤੁਹਾਨੂੰ ਕੋਈ ਲਿੱਸੀ ਫਿੱਕੀ, ਕਿਸੇ ਤਰ੍ਹਾਂ ਦੀ ਕੋਈ ਤੁਹਾਨੂੰ ਕੰਪਲੇਂਟ ਨਹੀਂ ਮਿਲੂਗੀ ਇਸ ਦੇ ਵਿੱਚ। ਆ ਵੇਖੋ।
ਬਹੁਤ ਹੀ ਸੋਹਣਾ।
ਆ ਲਓ ਜੀ, ਆ ਵੇਖੋ ਥਣ ਥੁਣ ਬਿਲਕੁਲ ਲੰਬਾਈ ਜਿਹੜੀ ਆ ਬਰਾਬਰ ਹੈਗੀ ਆ। ਵਿੱਥ ਵੁੱਥ ਬਹੁਤ ਜ਼ਿਆਦਾ ਸੋਹਣੀ ਆ। ਹਜੇ ਦੋਸਤੋ ਜਦੋਂ ਨੇੜੇ ਜਾ ਕੇ ਸਮਾਂ ਬਣਿਆ।
ਬਾਕੀ ਕੋਈ ਵੀ ਚੀਜ਼ ਆ ਸੰਧੂ ਸਾਹਿਬ, ਭਰਨ ਤੋਂ ਬਾਅਦ ਹੀ ਉਹਨੇ ਨਿਖਾਰ ਲਿਆਉਣਾ ਵਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਬਹੁਤ ਹੀ ਜ਼ਿਆਦਾ, ਜਿੰਨੀ ਵੀ ਇਹਦੀ ਤਾਰੀਫ ਕਰਨੀ ਉਨੀ ਥੋੜ੍ਹੀ।
ਤੇ ਪ੍ਰੋਪਰ ਆ ਦੋਸਤੋ, ਬਹੁਤ ਸੋਹਣੀ ਮੱਝ। ਤੇ ਹਰਵੇਲ ਵੀਰੇ, ਇਹਦੀ ਕੀ ਡਿਮਾਂਡ ਭਲਾ ਕੀ ਕਰਦੇ ਪਏ ਹੁਣ?
ਸੰਧੂ ਸਾਹਿਬ ਜੀ, ਇਹਦੀ ਡਿਮਾਂਡ ਕਰਨ ਨੂੰ ਜੇ ਤਾਂ ਸੂਈ ਤੋਂ ਆ ਤਾਂ ਆਪਾਂ ਲੱਖ ਤੋਂ ਬਾਹਰ ਕਰਾਂਗੇ।
ਹਾਂਜੀ, ਅੱਜ ਦਾ ਕੀ ਹੈ?
ਅੱਜ ਦਾ ਜਿਹੜਾ ਇਹਦਾ ਮੁੱਲ ਆ ਸੰਧੂ ਸਾਹਿਬ ਜੀ, ਆਪਾਂ ਇਹਦਾ 73,500 ਰੁਪਏ ਡਿਮਾਂਡ ਕਰਦੇ, ਜਿਹਦੇ ਚੋਂ ਆਪਾਂ 1,500 ਰੁਪਏ ਮਾਣ ਤਾਨ ਕਰਾਂਗੇ।
ਠੀਕ ਆ।
72,000 ਦੀ ਬਾਈ।
72,000 ਦੀ ਅੱਜ ਆ ਜੀ।
ਹਾਂਜੀ।
ਬਾਕੀ ਦੋਸਤੋ ਵੇਖੋ, ਮੈਨੂੰ ਲੱਗਦਾ ਬਹੁਤ ਉਮੀਦ ਆ ਵੀ ਤੁਹਾਨੂੰ ਇਹ ਚੀਜ਼ ਜਿਹੜੀ ਫਿੱਟ ਬੈਠੂਗੀ। ਬਹੁਤੇ ਵੀਰ ਸੋਚ ਵੀ ਰਹੇ ਨੇ ਤਕਰੀਬਨ ਚੰਗੀ ਚੀਜ਼ ਲੈਣ ਬਾਰੇ।
ਨੀਲੀ ਦੇ
ਤੇ ਬਾਕੀ ਜਦੋਂ ਤੋਂ ਦੋਸਤੋ ਮੌਕੇ ਦੀ ਚੀਜ਼ ਤਿਆਰ ਹੋ ਜਾਂਦੀ ਹੈ ਨਾ, ਉਦੋਂ ਆਪਾਂ ਨੂੰ ਖੁਦ ਨੂੰ ਪਤਾ ਵੀ ਜਿੱਥੇ ਅੱਜ ਤੋਂ ਮਹੀਨਾ ਸਾਂਭਣੀ ਆ, ਉਹ ਦੋਸਤੋ ਜੇਕਰ ਆਪਾਂ ਵਿੱਚ ਇਨਕਲੂਡ ਕਰਦੇ ਆ ਤੇ ਲੱਖੋਂ ਬਾਹਰ ਆ।
ਸੰਧੂ ਸਾਹਿਬ ਜੀ, ਜੇ ਆਪਾਂ ਨੂੰ ਇੱਕ ਮਹੀਨੇ ਦੇ ਵਿੱਚ ਆਪਾਂ ਨੂੰ 30-35 ਹਜ਼ਾਰ ਦਾ ਪ੍ਰੋਫਿਟ ਆ ਰਿਹਾ ਤਾਂ ਮੈਂ ਕਹਿੰਦਾ ਵੀ ਆਪਾਂ ਨੂੰ ਦੇਰ ਨਹੀਂ ਕਰਨੀ ਚਾਹੀਦੀ।
ਬਿਲਕੁਲ ਬਿਲਕੁਲ।
ਹਾਂ,
72,000 ਦੇ ਵਿੱਚ ਜਿਹੜੀ ਦੋਸਤੋ ਤੁਹਾਨੂੰ ਇਹ ਮੱਝ ਮਿਲੇਗੀ। ਬਾਕੀ ਦੂਰੋਂ ਨੇੜਿਓਂ ਕੋਈ ਵੀ ਮੇਰਾ ਭੈਣ ਜਾਂ ਮੇਰਾ ਭਰਾ ਕੋਈ ਵੀ, ਤੁਸੀਂ ਆ ਕੇ ਤਸੱਲੀ ਕਰ ਲਓ ਘਰੇ ਤੇ।
ਬਾਕੀ ਥਣ ਚਵਾ ਇੱਕ ਨੰਬਰ, ਟਿੱਪਣ ਬਹੁਤ ਵਧੀਆ।
ਠੀਕ ਹੈ ਜੀ, ਠੀਕ ਹੈ, ਆਹ ਲਓ ਜੀ। ਤੇ ਹਰਵੇਲ ਵੀਰ, ਇੱਕ ਨੰਬਰ ਵੀ ਬੋਲ ਦੇ।
99063 82025, 9906382025।
ਹਾਂਜੀ, ਠੀਕ ਆ। ਸੋ ਦੋਸਤੋ ਇਹ ਸਨ ਵੀਰ ਹਰਵੇਲ ਦੇ ਕੋਲ ਨੀਲੀ ਰਾਵੀ ਦੀ ਮੱਝ, ਤੇ ਖਰੀਦ ਸਕਦੇ ਹੋ ਦੋਸਤੋ, ਤੁਸੀਂ ਘਰੇ ਪਹੁੰਚ ਕਰ ਸਕਦੇ ਹੋ। ਤਸੱਲੀ ਤੁਹਾਡੀ ਆਪਣੀ ਆ, ਤਸੱਲੀ ਟਿੱਪ ਕੇ ਕਰ ਲਓ, ਪਸ਼ੂ ਸੂਣ ਵਾਲਾ ਟਿੱਪ ਕੇ ਕਰ ਲਓ, ਤਸੱਲੀ ਤੁਹਾਡੀ ਆਪਣੀ ਹੈ ਜੀ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।